ਇੱਕ ਗੀਤ ਹੈ ਕਿ ਯਾਰੀ ਲੱਗੀ ਤੋਂ ਲਵਾਤੇ ਤਖਤੇ ਤੇ ਟੁੱਟੀ ਤੋਂ ਚੁਗਾਠ ਪੱਟਤੀ। ਕਈ ਵਾਰ ਕਈ ਬੰਦੇ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਮਿਲਦੇ ਨੇ ਤੇ ਉਹਨਾਂ ਦੇ ਨਾਲ ਆਪਣਾ ਬੜਾ ਪਿਆਰ ਹੋ ਜਾਂਦਾ ਹੈ, ਪਰ ਉਸ ਤੋਂ ਬਾਅਦ ਜਦੋਂ ਆਪਣੀ ਉਹਨਾਂ ਨਾਲ ਕਦੇ ਲੜਾਈ ਹੋ ਜਾਂਦੀ ਹੈ ਜਾਂ ਰੋਸਾ ਹੋ ਜਾਂਦਾ ਹੈ, ਤਾਂ ਫਿਰ ਕਈ ਬੰਦੇ ਤਾਂ ਸਿਰਫ ਮਨ ਮੁਟਾਵ ਰੱਖ ਲੈਂਦੇ ਨੇ, ਗੱਲ ਨਹੀਂ ਕਰਦੇ, ਪਰ ਕਈ ਬੰਦੇ ਉਸ ਬੰਦੇ ਦੀ ਮਜਬੂਰੀ ਦਾ ਫਾਇਦਾ ਉਠਾਉਣ ਲੱਗ ਜਾਂਦੇ ਨੇ ਤੇ ਫਿਰ ਉਸ ਦਾ ਨਤੀਜਾ ਜੋ ਹੁੰਦਾ ਹਮੇਸ਼ਾ ਘਾਤਕ ਹੁੰਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਮਰਦ ਅਤੇ ਔਰਤ ਦਾ ਪ੍ਰੇਮ ਹੋ ਜਾਂਦਾ, ਉਹਨਾਂ ਦੇ ਆਪਸ ਵਿੱਚ ਸੰਬੰਧ ਹੋ ਜਾਂਦੇ ਆ, ਪਰ ਜੋ ਔਰਤ ਹੁੰਦੀ ਹੈ ਉਸ ਨੂੰ ਕਿਸੇ ਮਜਬੂਰੀ ਕਾਰਨ ਪਿੱਛੇ ਹਟਣਾ ਪੈਂਦਾ, ਪਰ ਜੋ ਮਰਦ ਹੁੰਦਾ ਉਹ ਉਸ ਦੀ ਮਜਬੂਰੀ ਨਹੀਂ ਸਮਝਦਾ, ਸਗੋਂ ਉਸ ਨੂੰ ਬਲੈਕਮੇਲ ਕਰਨ ਲੱਗਦਾ, ਉਸ ਨੂੰ ਪਰੇਸ਼ਾਨ ਕਰਨ ਲੱਗਦਾ ਤੇ ਫਿਰ ਜੋ ਹੁੰਦਾ ਉਹ ਬੜਾ ਹੀ ਭਿਆਨਕ ਹੁੰਦਾ। ਇੱਕ ਕਤਲ ਹੋ ਜਾਂਦਾ ਹੈ ਤੇ ਫਿਰ ਜਦੋਂ ਇਹ ਸਾਰੀ ਘਟਨਾ ਦੇ ਉੱਤੋਂ ਪਰਦਾ ਉੱਠਦਾ ਤਾਂ ਲੋਕ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ ਜ਼ਿਲ੍ਹਾ ਬਰੇਲੀ, ਇਸ ਦਾ ਥਾਣਾ ਭੋਜੀਪੁਰਾ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਸਮਸਪੁਰ। ਗੱਲ ਹੈ 30 ਜਨਵਰੀ 2025 ਦੀ, ਸਵੇਰ ਦਾ ਸਮਾਂ ਹੁੰਦਾ। ਇਸ ਪਿੰਡ ਦੇ ਵਿੱਚ ਜਦੋਂ ਲੋਕ ਆਪਣੇ ਕੰਮਾਂ ਤੇ ਜਾ ਰਹੇ ਹੁੰਦੇ ਆ ਤਾਂ ਉਹ ਦੇਖਦੇ ਆ ਕਿ ਇੱਕ ਇਕਬਾਲ ਠੇਕੇਦਾਰ ਨਾਂ ਦਾ ਬੰਦਾ ਆਪਣੇ ਘਰ ਦੇ ਬਾਹਰ ਵਾਲੀਆਂ ਪੌੜੀਆਂ ਦੇ ਕੋਲ ਪਿਆ ਸੀ। ਹੁਣ ਲੋਕ ਇਸ ਜਗ੍ਹਾ ਤੇ ਇਕੱਠੇ ਹੁੰਦੇ ਨੇ, ਚੱਕ ਕੇ ਇਕਬਾਲ ਠੇਕੇਦਾਰ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜੋ ਡਾਕਟਰ ਹੁੰਦੇ ਨੇ ਉਹ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਹੁਣ ਸਭ ਨੂੰ ਲੱਗਦਾ ਹੈ ਕਿ ਜੋ ਇਕਬਾਲ ਦੀ ਮੌਤ ਹੋਈ ਹੈ ਇਹ ਪੌੜੀਆਂ ਤੋਂ ਡਿੱਗਣ ਕਾਰਨ ਹੋਈ ਹੈ, ਕਿਉਂਕਿ ਇਸ ਦੀ ਲਾਸ਼ ਪੌੜੀਆਂ ਦੇ ਕੋਲ ਪਈ ਸੀ, ਕਿ ਸ਼ਾਇਦ ਇਸ ਦਾ ਪੈਰ ਫਿਸਲ ਗਿਆ ਹੋਵੇਗਾ, ਇਸ ਕਰਕੇ ਇਹ ਹੇਠਾਂ ਡਿੱਗਿਆ ਤੇ ਹੇਠਾਂ ਡਿੱਗਣ ਤੋਂ ਬਾਅਦ ਇਸ ਦੀ ਮੌਤ ਹੋ ਗਈ। ਸਭ ਨੂੰ ਇਦਾਂ ਹੀ ਲੱਗ ਰਿਹਾ ਸੀ, ਪਰ ਪੁਲਿਸ ਵੀ ਆਉਂਦੀ ਹੈ, ਪੁਲਿਸ ਆਪਣੀ ਕਾਰਵਾਈ ਕਰਦੀ ਹੈ ਤੇ ਉਸ ਤੋਂ ਬਾਅਦ ਜੋ ਇਕਬਾਲ ਦੀ ਲਾਸ਼ ਹੁੰਦੀ ਹੈ ਇਸ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਸਭ ਨੂੰ ਇਹੀ ਲੱਗ ਰਿਹਾ ਸੀ ਕਿ ਇਕਬਾਲ ਦੀ ਹਾਦਸੇ ਦੇ ਕਾਰਨ ਮੌਤ ਹੋ ਗਈ, ਇਕਬਾਲ ਪੌੜੀਆਂ ਚੋਂ ਡਿੱਗਿਆ ਤੇ ਡਿੱਗਣ ਕਾਰਨ ਇਸ ਦੀ ਮੌਤ ਹੋ ਗਈ। ਜਦੋਂ ਹੁਣ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਬੜੀ ਹੈਰਾਨੀਜਨਕ ਰਿਪੋਰਟ ਆਉਂਦੀ ਹੈ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਇਹ ਸੀ ਕਿ ਇਕਬਾਲ ਦਾ ਗਲ ਘੁੱਟਿਆ ਗਿਆ ਸੀ, ਗਲ ਘੁੱਟ ਕੇ ਉਸ ਦੀ ਹੱਤਿਆ ਕੀਤੀ ਗਈ ਸੀ ਤੇ ਉਸ ਦੇ ਸੱਟਾਂ ਵੀ ਮਾਰੀਆਂ ਗਈਆਂ ਸੀ।
ਹੁਣ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤੇ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਜੋ ਇਕਬਾਲ ਦਾ ਕਤਲ ਹੋਇਆ, ਜੋ ਇਕਬਾਲ ਨੂੰ ਮਾਰਿਆ, ਉਹ ਕਿਸ ਨੇ ਮਾਰਿਆ? ਇਕਬਾਲ ਦੀ ਜੋ ਘਰਵਾਲੀ ਸੀ, ਜਿਸ ਦਾ ਨਾਮ ਸ਼ਹਿਨਾਜ਼ ਸੀ, ਸ਼ਹਿਨਾਜ਼ ਆਪਣੇ ਪੇਕੇ ਗਈ ਹੋਈ ਸੀ, ਕਿਉਂਕਿ 29 ਤਰੀਕ ਨੂੰ ਜੋ ਇਕਬਾਲ ਠੇਕੇਦਾਰ ਸੀ ਉਹ ਆਪਣੇ ਸਹੁਰੇ ਗਿਆ ਸੀ ਆਪਣੀ ਪਤਨੀ ਸ਼ਹਿਨਾਜ਼ ਨੂੰ ਲੈ ਕੇ, ਪਰ ਸ਼ਹਿਨਾਜ਼ ਨੂੰ ਉੱਥੇ ਛੱਡ ਆਉਂਦਾ ਤੇ ਖੁਦ ਉਹ ਪਿੰਡ ਵਾਪਸ ਆ ਜਾਂਦਾ। ਸ਼ਹਿਨਾਜ਼ ਆਉਂਦੀ ਹੈ ਤਾਂ ਸ਼ਹਿਨਾਜ਼ ਕਹਿੰਦੀ ਹੈ ਕਿ ਮੇਰੇ ਪਤੀ ਦਾ ਕਤਲ ਹੋਇਆ, ਕੋਈ ਹਾਦਸਾ ਨਹੀਂ, ਇਸ ਦਾ ਕਤਲ ਰਵੀਨਾ ਅਤੇ ਉਸ ਦੇ ਪਤੀ ਨੇ ਕੀਤਾ। ਹੁਣ ਸਭ ਅੱਗੇ ਸਵਾਲ ਇਹ ਸੀ ਕਿ ਰਵੀਨਾ ਕੌਣ ਆ? ਰਵੀਨਾ ਜੋ ਸੀ ਉਹ ਇਕਬਾਲ ਦੇ ਘਰ ਤੋਂ ਥੋੜੀ ਦੂਰ ਹੀ ਰਹਿੰਦੀ ਸੀ। ਜੋ ਇਕਬਾਲ ਠੇਕੇਦਾਰ ਸੀ, ਇਹ ਸਾੜੀਆਂ ਦਾ ਕੰਮ ਕਰਦਾ ਸੀ। ਇਹ ਸਾੜੀਆਂ ਉੱਤੇ ਕਢਾਈ ਕਰਵਾਉਂਦਾ, ਸੂਟਾਂ ਉੱਤੇ ਕਢਾਈ ਕਰਵਾਉਂਦਾ ਤੇ ਉਸ ਤੋਂ ਬਾਅਦ ਵੇਚਣ ਲਈ ਮਾਰਕੀਟ ਦੇ ਵਿੱਚ ਭੇਜ ਦਿੰਦਾ। ਇਦਾਂ ਦਾ ਇਸ ਦਾ ਠੇਕੇਦਾਰੀ ਦਾ ਕੰਮ ਸੀ ਤੇ ਇਹ ਸਾੜੀਆਂ ਕਢਵਾਉਣ ਲਈ ਅਲੱਗ-ਅਲੱਗ ਘਰਾਂ ਦੇ ਵਿੱਚ ਦਿੰਦਾ ਤੇ ਇੱਕ ਰਵੀਨਾ ਵੀ ਸੀ ਜਿਸ ਦੇ ਘਰ ਇਹ ਜੋ ਸਾੜੀ ਸੀ, ਜੋ ਸੂਟ ਸੀ ਉਹ ਦਿੰਦਾ ਸੀ, ਜਿਸ ਤੇ ਇਹ ਕਢਾਈ ਕਰਦੀ ਸੀ। ਹੁਣ ਪੁਲਿਸ ਰਵੀਨਾ ਤੋਂ ਪੁੱਛਗਿੱਛ ਕਰਦੀ ਹੈ। ਰਵੀਨਾ ਤੇ ਉਸ ਦੇ ਪਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਇਹ ਕਿਸੇ ਵੀ ਗੱਲ ਤੋਂ ਇਨਕਾਰ ਕਰ ਦਿੰਦੇ ਆ, ਪਰ ਪੁਲਿਸ ਜਦੋਂ ਰਵੀਨਾ ਦੀ ਕਾਲ ਡਿਟੇਲ ਕੱਢਦੀ ਹੈ, CDR ਕੱਢੀ ਜਾਂਦੀ ਹੈ ਮੋਬਾਈਲ ਦੀ, ਤਾਂ ਉਸ ਵਿੱਚ ਪਤਾ ਲੱਗਦਾ ਹੈ ਕਿ ਰਵੀਨਾ ਨੇ ਇਕਬਾਲ ਨੂੰ ਰਾਤ ਨੂੰ ਫੋਨ ਕੀਤਾ ਸੀ। ਹੁਣ ਜਦੋਂ ਪੁਲਿਸ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਪੁਲਿਸ ਦਾ ਜੋ ਸ਼ੱਕ ਸੀ ਉਹ ਯਕੀਨ ਵਿੱਚ ਬਦਲ ਜਾਂਦਾ ਹੈ। ਪੁਲਿਸ ਰਵੀਨਾ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਉਹ ਮੰਨ ਜਾਂਦੀ ਹੈ ਕਿ ਹਾਂ, ਮੈਂ ਹੀ ਇਕਬਾਲ ਦਾ ਕਤਲ ਕੀਤਾ ਹੈ, ਕਿਉਂਕਿ ਸ਼ਹਿਨਾਜ਼ ਕਹਿ ਰਹੀ ਸੀ ਕਿ ਰਵੀਨਾ ਅਤੇ ਇਕਬਾਲ ਦੇ ਨਜਾਇਜ਼ ਸੰਬੰਧ ਸੀ, ਜਿਨ੍ਹਾਂ ਬਾਰੇ ਸ਼ਹਿਨਾਜ਼ ਨੂੰ ਪਤਾ ਸੀ ਤੇ ਉਸ ਨੇ ਕਿਹਾ ਕਿ ਮੈਂ ਇਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਪਰ ਇਹ ਨਹੀਂ ਰੁਕੇ। ਹੁਣ ਸਵੀਨਾ ਮੰਨ ਜਾਂਦੀ ਹੈ ਕਿ ਮੈਂ ਹੀ ਇਕਬਾਲ ਦਾ ਕਤਲ ਕੀਤਾ, ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਰਵੀਨਾ ਨੇ ਇਕਬਾਲ ਦਾ ਕਤਲ ਕਿਉਂ ਕਰ ਦਿੱਤਾ? ਕਿਉਂਕਿ ਇਹਨਾਂ ਦਾ ਤਾਂ ਆਪਸ ਵਿੱਚ ਪ੍ਰੇਮ ਸੀ, ਇਹਨਾਂ ਦੇ ਤਾਂ ਆਪਸ ਵਿੱਚ ਸੰਬੰਧ ਸੀ। ਹੁਣ ਉਹ ਦੱਸਦੀ ਹੈ ਕਿ ਕਈ ਮਹੀਨੇ ਪਹਿਲਾਂ ਇਕਬਾਲ ਦੀ ਮੇਰੇ ਨਾਲ ਮੁਲਾਕਾਤ ਹੁੰਦੀ ਹੈ ਤੇ ਇਕਬਾਲ ਮੇਰੇ ਘਰ ਸਾੜੀਆਂ ਦੇਣ ਆਉਂਦਾ ਸੀ ਜਿਨ੍ਹਾਂ ਉੱਪਰ ਮੈਂ ਕਢਾਈ ਕਰਦੀ ਸੀ। ਐਦਾਂ ਕਰਦੇ ਕਰਦੇ ਸਾਡੀਆਂ ਨਜ਼ਦੀਕੀਆਂ ਹੋ ਜਾਂਦੀਆਂ। ਨਜ਼ਦੀਕੀਆਂ ਹੋਣ ਤੋਂ ਬਾਅਦ ਸਾਡਾ ਪਿਆਰ ਹੋ ਜਾਂਦਾ। ਪਿਆਰ ਹੋਣ ਤੋਂ ਬਾਅਦ ਅਸੀਂ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦੇ ਹਾਂ। ਹੁਣ ਕਦੇ ਇਕਬਾਲ ਮੇਰੇ ਕੋਲ ਆ ਜਾਂਦਾ ਸੀ ਤੇ ਕਦੇ ਅਸੀਂ ਬਾਹਰ ਮਿਲ ਲੈਂਦੇ ਸੀ। ਤੇ ਜੋ ਰਵੀਨਾ ਸੀ, ਉਹ ਆਪਣੇ ਪਤੀ ਨੂੰ ਨੀਂਦ ਦੀਆਂ ਗੋਲੀਆਂ ਦੇ ਦਿੰਦੀ ਸੀ ਤੇ ਇਕਬਾਲ ਇਸ ਦੇ ਘਰ ਮਿਲਣ ਵੀ ਆ ਜਾਂਦਾ। ਇਦਾਂ ਹੀ ਚੱਲਦਾ ਰਹਿੰਦਾ। ਪਰ ਰਵੀਨਾ ਨੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ, 1-1.5 ਮਹੀਨਾ ਪਹਿਲਾਂ, ਜੋ ਰਵੀਨਾ ਦਾ ਪਤੀ ਹੁੰਦਾ ਉਸ ਨੂੰ ਇਸ ਗੱਲ ਦੀ ਭਿਣਕ ਪੈ ਜਾਂਦੀ ਹੈ ਤੇ ਉਹ ਰਵੀਨਾ ਨੂੰ ਕਹਿੰਦਾ ਕਿ ਮੈਨੂੰ ਪਤਾ ਹੈ ਤੂੰ ਗਲਤ ਹੈ, ਤੂੰ ਇਕਬਾਲ ਦੇ ਨਾਲ ਗਲਤ ਹੈ, ਪਰ ਇੱਕ ਗੱਲ ਯਾਦ ਰੱਖੀ, ਅੱਜ ਤੋਂ ਬਾਅਦ ਜੇ ਤੂੰ ਇਕਬਾਲ ਨੂੰ ਮਿਲੀ ਆ ਜਾਂ ਇਕਬਾਲ ਆਪਣੇ ਘਰੇ ਆਇਆ, ਤੂੰ ਉਸ ਨਾਲ ਕਿਸੇ ਕਿਸਮ ਦਾ ਵੀ ਰਿਸ਼ਤਾ ਰੱਖਿਆ ਤਾਂ ਮੈਂ ਤੈਨੂੰ ਤਲਾਕ ਦੇ ਦੇਵਾਂਗਾ, ਤੂੰ ਜਿੱਥੇ ਮਰਜ਼ੀ ਰਹੀਂ। ਜਦੋਂ ਇਹ ਗੱਲ ਰਵੀਨਾ ਸੁਣਦੀ ਆ ਤਾਂ ਰਵੀਨਾ ਨੂੰ ਲੱਗਦਾ ਹੈ ਮੇਰਾ ਪਤੀ ਮੈਨੂੰ ਤਲਾਕ ਦੇ ਦੇਵੇਗਾ ਤਾਂ ਮੈਂ ਕਿੱਥੇ ਜਾਵਾਂਗੀ, ਕਿਉਂਕਿ ਰਵੀਨਾ ਦੇ ਦੋ ਬੱਚੇ ਵੀ ਸੀ। ਪਤੀ ਨੇ ਇਹ ਕਿਹਾ ਸੀ ਕਿ ਬੱਚਿਆਂ ਨੂੰ ਲੈ ਕੇ ਜਿੱਥੇ ਮਰਜ਼ੀ ਜਾਈਂ, ਪਰ ਮੈਂ ਤੈਨੂੰ ਨਹੀਂ ਰੱਖਣਾ ਜੇ ਅੱਜ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ। ਹੁਣ ਰਵੀਨਾ ਇਕਬਾਲ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਨਹੀਂ ਮਿਲ ਸਕਦੀ ਕਿਉਂਕਿ ਮੇਰੇ ਪਤੀ ਨੂੰ ਪਤਾ ਲੱਗ ਗਿਆ, ਜੇ ਮੇਰੇ ਪਤੀ ਨੇ ਮੈਨੂੰ ਤਲਾਕ ਦੇ ਦਿੱਤਾ ਤਾਂ ਮੈਂ ਕਿੱਥੇ ਜਾਵਾਂਗੀ। ਇਹ ਗੱਲ ਸੁਣ ਕੇ ਜੋ ਇਕਬਾਲ ਹੁੰਦਾ ਉਹ ਗੁੱਸੇ ਦੇ ਵਿੱਚ ਆਉਂਦਾ ਹੈ ਤੇ ਉਹ ਰਵੀਨਾ ਨੂੰ ਕਹਿੰਦਾ ਕਿ ਤੈਨੂੰ ਮੇਰੇ ਨਾਲ ਸੰਬੰਧ ਬਣਾਉਣੇ ਪੈਣਗੇ, ਨਹੀਂ ਤਾਂ ਤੇਰੀਆਂ ਵੀਡੀਓ ਤੇ ਤੇਰੀਆਂ ਕਾਲ ਰਿਕਾਰਡਿੰਗਾਂ ਮੇਰੇ ਕੋਲ ਨੇ, ਇਤਰਾਜ਼ਯੋਗ ਵੀਡੀਓ ਮੇਰੇ ਕੋਲ ਨੇ, ਉਹ ਮੈਂ ਵਾਇਰਲ ਕਰ ਦੇਵਾਂਗਾ ਤੇ ਜੋ ਰਿਕਾਰਡਿੰਗਾਂ ਨੇ ਉਹ ਤੇਰੇ ਪਤੀ ਨੂੰ ਸੁਣਾਵਾਂਗਾ ਕਿ ਤੂੰ ਆਪਣੇ ਪਤੀ ਬਾਰੇ ਮੈਨੂੰ ਕੀ ਕੁਝ ਕਹਿੰਦੀ ਸੀ, ਕੀ ਬੁਰਾ ਭਲਾ ਕਹਿੰਦੀ ਸੀ। ਹੁਣ ਇਹ ਗੱਲ ਸੁਣ ਕੇ ਰਵੀਨਾ ਪਰੇਸ਼ਾਨ ਹੋ ਜਾਂਦੀ ਹੈ, ਪਰ ਜੋ ਇਕਬਾਲ ਹੁੰਦਾ ਉਹ ਉਸ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾਉਂਦਾ ਰਹਿੰਦਾ, ਯਾਨੀ ਉਸ ਨੂੰ ਮਿਲਦਾ ਰਹਿੰਦਾ। ਹੁਣ ਦਿਨ ਆ ਜਾਂਦਾ 29 ਜਨਵਰੀ 2025 ਦਾ। ਜੋ ਇਕਬਾਲ ਹੁੰਦਾ ਉਹ ਆਪਣੀ ਘਰਵਾਲੀ ਸ਼ਹਿਨਾਜ਼ ਨੂੰ ਲੈ ਕੇ ਸਹੁਰੇ ਜਾਂਦਾ ਹੈ ਤੇ ਸ਼ਹਿਨਾਜ਼ ਨੂੰ ਉਹ ਸਹੁਰੇ ਛੱਡ ਆਉਂਦਾ ਹੈ। ਉਸ ਤੋਂ ਬਾਅਦ ਦੁਪਹਿਰੇ ਇਹ ਘਰ ਆ ਜਾਂਦਾ ਹੈ ਤੇ ਘਰ ਆ ਕੇ ਰਵੀਨਾ ਨੂੰ ਕਾਲ ਕਰਦਾ ਹੈ ਕਿ ਅੱਜ ਰਾਤ ਨੂੰ ਤੂੰ ਮੈਨੂੰ ਮਿਲਣ ਆਈ, ਆਪਣੇ ਪਤੀ ਨੂੰ ਨੀਂਦ ਵਾਲੀਆਂ ਗੋਲੀਆਂ ਦੇ ਦੇਵੀਂ। ਹੁਣ ਰਵੀਨਾ ਸੋਚਦੀ ਆ ਕਿ ਇਕਬਾਲ ਮੇਰਾ ਘਰ ਖਰਾਬ ਕਰੇਗਾ, ਮੇਰੀ ਜ਼ਿੰਦਗੀ ਬਰਬਾਦ ਹੋ ਜਾਏਗੀ ਜੇ ਮੇਰੇ ਪਤੀ ਨੂੰ ਇਸ ਗੱਲ ਬਾਰੇ ਪਤਾ ਲੱਗ ਗਿਆ। ਪਰ ਰਵੀਨਾ ਦੇ ਕੋਲ ਕੋਈ ਵੀ ਚਾਰਾ ਨਹੀਂ ਸੀ। ਉਸ ਨੂੰ ਲੱਗਦਾ ਸੀ ਕਿ ਇਹ ਮੇਰੀ ਮਜਬੂਰੀ ਹੈ, ਪਰ ਰਵੀਨਾ ਨੂੰ ਇਹ ਵੀ ਲੱਗਦਾ ਸੀ ਕਿ ਮੈਂ ਇਕਬਾਲ ਨੂੰ ਮਾਰ ਦੇਵਾਂ ਕਿਉਂਕਿ ਇਹ ਮੇਰੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾ ਰਿਹਾ। ਹੁਣ ਜੋ ਰਵੀਨਾ ਹੁੰਦੀ ਹੈ ਉਹ 29 ਜਨਵਰੀ ਦੀ ਰਾਤ ਨੂੰ ਖਾਣੇ ਦੇ ਵਿੱਚ ਜੋ ਰਵੀਨਾ ਦਾ ਪਤੀ ਹੁੰਦਾ ਹੈ ਉਸ ਨੂੰ ਨੀਂਦ ਵਾਲੀਆਂ ਗੋਲੀਆਂ ਦੇ ਦਿੰਦੀ ਹੈ, ਤਾਂ ਉਹ ਮੋਬਾਈਲ ਦੇਖਦਾ ਦੇਖਦਾ ਸੌਂ ਜਾਂਦਾ ਹੈ, ਪਰ ਉਹ ਆਪਣੇ ਬੱਚਿਆਂ ਨੂੰ ਨੀਂਦ ਵਾਲੀਆਂ ਗੋਲੀਆਂ ਨਹੀਂ ਦਿੰਦੀ। ਉਸ ਤੋਂ ਬਾਅਦ ਲਗਭਗ 12 ਵਜੇ ਜੋ ਰਵੀਨਾ ਹੁੰਦੀ ਹੈ, ਉਹ ਇਕਬਾਲ ਨੂੰ ਫੋਨ ਕਰਦੀ ਹੈ ਕਿ ਮੈਂ ਤੇਰੇ ਕੋਲ ਆ ਰਹੀ ਹਾਂ। ਹੁਣ ਇਕਬਾਲ ਗੇਟ ਖੋਲ੍ਹ ਕੇ ਰੱਖਦਾ ਆਪਣੇ ਘਰ ਦਾ ਤੇ ਜਦੋਂ ਰਵੀਨਾ ਜਾਂਦੀ ਹੈ ਤਾਂ ਉਹ ਰਵੀਨਾ ਨੂੰ ਅੰਦਰ ਲੈ ਜਾਂਦਾ ਹੈ। ਉਸ ਤੋਂ ਬਾਅਦ ਇਹ ਸਬੰਧ ਬਣਾਉਂਦੇ ਨੇ, ਪਰ ਰਵੀਨਾ ਦਾ ਨਿਸ਼ਾਨਾ ਕੁਝ ਹੋਰ ਸੀ। ਰਵੀਨਾ ਸੋਚ ਰਹੀ ਸੀ ਕਿ ਅੱਜ ਮੈਂ ਇਕਬਾਲ ਨੂੰ ਜਿੰਦਾ ਨਹੀਂ ਛੱਡਾਂਗੀ। ਉਸ ਤੋਂ ਬਾਅਦ ਰਵੀਨਾ ਇਸ ਦੇ ਉੱਪਰ ਬੈਠ ਜਾਂਦੀ ਹੈ ਤੇ ਇਸ ਦੇ ਸਿਰ ਵਿੱਚ ਭਾਰੀ ਚੀਜ਼ ਦੇ ਨਾਲ ਹਮਲਾ ਕਰ ਦਿੰਦੀ ਹੈ ਤੇ ਜਦੋਂ ਹੁਣ ਇਕਬਾਲ ਬੇਹੋਸ਼ ਹੋ ਜਾਂਦਾ ਤਾਂ ਇਸ ਦਾ ਇਹ ਗਲ ਘੁੱਟ ਦਿੰਦੀ ਹੈ। ਗਲ ਘੁੱਟਣ ਤੋਂ ਬਾਅਦ ਜਦੋਂ ਇਕਬਾਲ ਦੀ ਮੌਤ ਹੋ ਜਾਂਦੀ ਹੈ ਤਾਂ ਰਵੀਨਾ ਸੋਚਦੀ ਹੈ ਕਿ ਇਸ ਹੱਤਿਆ ਨੂੰ ਹਾਦਸੇ ਦਾ ਰੂਪ ਦਿੱਤਾ ਜਾਵੇ, ਤਾਂ ਰਵੀਨਾ ਉਸ ਦੀ ਲਾਸ਼ ਨੂੰ ਪੌੜੀਆਂ ਕੋਲੇ ਸੁੱਟ ਦਿੰਦੀ ਹੈ। ਦੇਖਣ ਵਾਲੇ ਨੂੰ ਲੱਗੇ ਕਿ ਇਕਬਾਲ ਦੀ ਮੌਤ ਹਾਦਸੇ ਕਾਰਨ ਹੋਈ ਹੈ, ਜਾਣੀ ਉਹ ਪੌੜੀਆਂ ਦੇ ਵਿੱਚੋਂ ਤਿਲਕ ਗਿਆ, ਇਸ ਕਰਕੇ ਹੇਠਾਂ ਡਿੱਗਣ ਨਾਲ ਉਸ ਦੀ ਮੌਤ ਹੋ ਗਈ। ਰਵੀਨਾ ਇਕਬਾਲ ਨੂੰ ਮਾਰ ਕੇ ਉਸ ਦੀ ਲਾਸ਼ ਨੂੰ ਪੌੜੀਆਂ ਕੋਲ ਸੁੱਟ ਕੇ ਘਰ ਆ ਜਾਂਦੀ ਹੈ। ਪਰ ਜੋ ਇਕਬਾਲ ਦੀ ਘਰਵਾਲੀ ਸੀ, ਉਸ ਨੂੰ ਰਵੀਨਾ ਦੇ ਉੱਤੇ ਸ਼ੱਕ ਸੀ। ਇੱਕ ਤਾਂ ਇਸ ਗੱਲ ਕਰਕੇ ਰਵੀਨਾ ਸ਼ੱਕ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ ਤੇ ਦੂਸਰਾ ਜੋ ਪੋਸਟਮਾਰਟਮ ਦੀ ਰਿਪੋਰਟ ਹੁੰਦੀ ਹੈ, ਜਿਸ ਵਿੱਚ ਪਤਾ ਲੱਗਦਾ ਹੈ ਕਿ ਜੋ ਇਕਬਾਲ ਸੀ ਉਸ ਦੀ ਹੱਤਿਆ ਗਲ ਘੋਟ ਕੇ ਕੀਤੀ ਗਈ ਹੈ। ਇਹ ਦੋਨਾਂ ਚੀਜ਼ਾਂ ਕਾਰਨ ਜੋ ਪੁਲਿਸ ਦਾ ਸ਼ੱਕ ਸੀ ਉਹ ਜਾਂਦਾ ਹੈ ਰਵੀਨਾ ਉੱਤੇ ਤੇ ਉਸ ਤੋਂ ਬਾਅਦ ਜਦੋਂ ਰਵੀਨਾ ਦੇ ਫੋਨ ਦੀ CDR ਕਢਵਾਈ ਜਾਂਦੀ ਹੈ, ਫਿਰ ਤਾਂ ਪੁਲਿਸ ਦਾ ਸ਼ੱਕ ਸੀ ਜੋ ਯਕੀਨ ਵਿੱਚ ਬਦਲ ਜਾਂਦਾ ਹੈ ਤੇ ਪੁਲਿਸ ਇਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਕੇ ਇਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ ਹੋ ਰਹੀਆਂ, ਕਿਵੇਂ ਇਕਬਾਲ ਨੇ ਰਵੀਨਾ ਦੀ ਮਜਬੂਰੀ ਦਾ ਫਾਇਦਾ ਉਠਾਉਣਾ ਚਾਹਿਆ ਤੇ ਜੋ ਰਵੀਨਾ ਸੀ ਉਹ ਇੰਨੀ ਪਰੇਸ਼ਾਨ ਹੋ ਗਈ ਕਿ ਉਸ ਨੂੰ ਲੱਗਿਆ ਕਿ ਜੇ ਇਕਬਾਲ ਨੂੰ ਮਾਰ ਦਿੱਤਾ ਜਾਵੇ ਤਾਂ ਹੀ ਮੇਰੀ ਜ਼ਿੰਦਗੀ ਸੌਖੀ ਚੱਲ ਸਕਦੀ ਹੈ, ਤਾਂ ਹੀ ਮੇਰੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਆ ਸਕਦੀ ਹੈ। ਪਰ ਪੁਲਿਸ ਨੂੰ ਇਹ ਵੀ ਲੱਗ ਰਿਹਾ ਕਿ ਇਕੱਲੀ ਜੋ ਔਰਤ ਹੈ ਰਵੀਨਾ, ਉਹ ਇਕਬਾਲ ਦਾ ਕਤਲ ਕਿਵੇਂ ਕਰ ਸਕਦੀ ਹੈ, ਕਿਉਂਕਿ ਇਕਬਾਲ ਇੱਕ ਮਰਦ ਹੈ। ਮਰਦ ਦਾ ਔਰਤ ਨਾਲੋਂ ਜ਼ਿਆਦਾ ਫਰਕ ਹੁੰਦਾ ਹੈ, ਔਰਤ ਮਰਦ ਦੀ ਹੱਤਿਆ ਨਹੀਂ ਕਰ ਸਕਦੀ। ਇਹ ਐਂਗਲਾਂ ਦੇ ਉੱਤੇ ਵੀ ਪੁਲਿਸ ਕੰਮ ਕਰ ਰਹੀ ਹੈ, ਪਰ ਜੋ ਰਵੀਨਾ ਉਹ ਕਹਿ ਰਹੀ ਹੈ ਕਿ ਮੈਂ ਇਕੱਲੀ ਨੇ ਹੀ ਇਕਬਾਲ ਦਾ ਕਤਲ ਕੀਤਾ ਹੈ। ਸੋ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਹੋਰ ਕੀ ਨਵਾਂ ਨਿਕਲ ਕੇ ਆਉਂਦਾ। ਪਰ ਜੋ ਪੁਲਿਸ ਵੱਲੋਂ ਦੱਸਿਆ ਗਿਆ ਕਿ ਰਵੀਨਾ ਨੇ ਕਿਹਾ ਕਿ ਮੈਂ ਹੀ ਇਕਬਾਲ ਦਾ ਕਤਲ ਕੀਤਾ, ਹੋਰ ਇਸ ਕਤਲ ਦੇ ਵਿੱਚ ਕੋਈ ਵੀ ਇਨਵੋਲਵ ਨਹੀਂ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।